ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਹਾਂ ਜੀ ਇੱਕ ਹੋਰ ਕਹਾਣੀ ਲੈ ਕੇ। ਪਹਿਲਾਂ ਵੀ ਸੁਣਾ ਚੁੱਕਿਆ ਤੁਹਾਨੂੰ ਇਹ ਕਹਾਣੀ ਇੱਕ ਹੋਰ ਚੈਨਲ ਤੋਂ, ਪਰ ਮੈਨੂੰ ਇੰਨੀ ਚੰਗੀ ਲੱਗਦੀ ਆ, ਮੈਂ ਦੁਬਾਰਾ ਇਸ ਚੈਨਲ ਤੋਂ ਵੀ ਤੁਹਾਨੂੰ ਜ਼ਰੂਰ ਸੁਣਾਉਂਗਾ। ਇੱਕ ਜਹਾਜ਼ ਦੀ ਕਹਾਣੀ ਆ ਤੇ ਖੂਬਸੂਰਤ ਔਰਤ ਦੀ ਕਹਾਣੀ ਆ। ਬਹੁਤ ਹੀ ਖੂਬਸੂਰਤ ਔਰਤ ਸੀਗੀ। ਜਹਾਜ਼ ਦੇ ਵਿੱਚ ਐਂਟਰ ਹੁੰਦੀ ਆ, ਇਕਨੋਮੀ ਕਲਾਸ ਆ, ਆਪਣੀ ਸੀਟ ਲੱਭਦੀ ਆ, ਆਪਣੀ ਸੀਟ ਦੇਖ ਕੇ ਉੱਤੇ ਬੈਠ ਜਾਂਦੀ ਆ। ਕਾਫੀ ਲੰਮਾ ਸਫ਼ਰ ਸੀਗਾ ਤੇ ਜਦੋਂ ਉਹ ਬੈਠਦੀ ਆ, ਦੇਖਦੀ ਆ ਕਿ ਨਾਲ ਦੀ ਸੀਟ ਦੇ ਉੱਤੇ ਇੱਕ ਅਪਾਹਜ ਵਿਅਕਤੀ ਬੈਠਾ ਸੀ। ਅਪਾਹਜ ਮਤਲਬ ਕਿ ਉਹਦੀਆਂ ਦੋਨੋਂ ਬਾਹਾਂ ਨਹੀਂ ਸੀ। ਉਹਨੂੰ ਦੇਖ ਕੇ ਬਹੁਤ ਹੀ ਹੋਰ ਤਰ੍ਹਾਂ ਰਿਐਕਟ ਕਰਦੀ ਆ, ਪਰ ਬੈਠ ਜਾਂਦੀ ਆ ਨਾਲ। ਜਦੋਂ ਜਹਾਜ਼ ਉਡਾਨ ਭਰ ਲੈਂਦਾ ਤੇ ਬੜਾ ਉਹਨੂੰ ਅਨਕੰਫਰਟੇਬਲ ਫੀਲ ਹੁੰਦਾ ਵਾ ਲੇਡੀ ਨੂੰ। ਉਹ ਤੋਂ ਰਹਿ ਨਹੀਂ ਹੁੰਦਾ, ਏਅਰ ਹੋਸਟੈਸ ਨੂੰ ਬੁਲਾ ਲੈਂਦੀ ਆ ਉਹ। ਏਅਰ ਹੋਸਟੈਸ ਦੇਖਦੀ ਆ ਵੀ ਬਹੁਤ ਖੂਬਸੂਰਤ ਔਰਤ ਹੈ ਤੇ ਕਹਿੰਦੀ, "ਹਾਂਜੀ ਮੈਡਮ, ਦੱਸੋ ਕੀ ਹੈਲਪ ਕਰ ਸਕਦੇ ਆ ਤੁਹਾਡੀ?" ਉਹ ਕਹਿੰਦੀ ਵੀ ਮੇਰੀ ਜਿਹੜੀ ਇਹ ਸੀਟ ਆ, ਇਹਨੂੰ ਚੇਂਜ ਕੀਤਾ ਜਾਵੇ, ਮੈਂ ਇੱਥੇ ਕੰਫਰਟੇਬਲ ਨਹੀਂ ਆ। ਉਹ ਦੇਖਦੀ ਆ ਏਅਰ ਹੋਸਟੈਸ ਵੀ ਸ਼ਾਇਦ ਬਹੁਤ ਹੀ ਖੂਬਸੂਰਤ ਔਰਤ ਆ, ਇਹਨੂੰ ਆਲੇ ਦੁਆਲਿਓਂ ਕਿਤੇ ਕੋਈ ਪ੍ਰੋਬਲਮ ਨਾ ਹੋਵੇ। ਪੁੱਛਦੀ ਆ, "ਜੀ ਸਾਨੂੰ ਰੀਜ਼ਨ ਦੱਸੋ ਕਿਉਂ ਸੀਟ ਚੇਂਜ ਕਰਨਾ ਚਾਹੁੰਦੇ ਹੋ, ਅਸੀਂ ਸੋਲਿਊਸ਼ਨ ਕਰਦੇ ਹਾਂ ਤੁਹਾਡੇ ਲਈ।" ਪਹਿਲਾਂ ਕੋਈ ਵੀ ਰੀਜ਼ਨ ਨਹੀਂ ਦੱਸਦੀ, ਤਾਂ ਏਅਰ ਹੋਸਟੈਸ ਕਹਿੰਦੀ ਹੈ ਕਿ ਸੌਰੀ, ਅਸੀਂ ਬਿਨਾਂ ਰੀਜ਼ਨ ਤੋਂ ਤੁਹਾਡੀ ਸੀਟ ਨਹੀਂ ਚੇਂਜ ਕਰਾਂਗੇ। ਤਾਂ ਹਾਰ ਕੇ ਉਹਨੂੰ ਦੱਸਣਾ ਪੈਂਦਾ ਤੇ ਉਹ ਕਹਿੰਦੀ ਆ ਵੀ ਮੇਰੇ ਨਾਲ ਆ ਜੋ ਵਿਅਕਤੀ ਬੈਠਾ ਅਪਾਹਜ, ਮੈਨੂੰ ਇਹੋ ਜਿਹੇ ਲੋਕ ਬਿਲਕੁਲ ਵੀ ਪਸੰਦ ਨਹੀਂ, ਇਹੋ ਜਿਹੇ ਬੰਦੇ ਦੇ ਨਾਲ ਬੈਠ ਕੇ ਮੈਂ ਇੰਨਾ ਲੰਮਾ ਸਫ਼ਰ ਕਦੇ ਵੀ ਨਹੀਂ ਕਰ ਸਕਦੀ, ਇਸ ਕਰਕੇ ਮੇਰੀ ਸੀਟ ਆ ਜਿਹੜੀ ਉਹ ਚੇਂਜ ਕੀਤੀ ਜਾਵੇ, ਮੈਂ ਅਪਾਹਜ ਦੇ ਨਾਲ ਨਹੀਂ ਬੈਠ ਸਕਦੀ। ਏਅਰ ਹੋਸਟੈਸ ਬੜੀ ਹੈਰਾਨੀ ਦੇ ਨਾਲ ਉਸ ਔਰਤ ਨੂੰ ਦੇਖਦੀ ਆ ਤੇ ਉਹਦੀ ਖੂਬਸੂਰਤੀ ਦੇਖਦੀ ਆ ਤੇ ਫਿਰ ਨਾਰਮਲ ਹੋ ਜਾਂਦੀ ਆ। ਕਹਿੰਦੀ ਆ, "ਕੋਈ ਗੱਲ ਨਹੀਂ ਮੈਡਮ, ਅਸੀਂ ਕੋਈ ਨਾ ਕੋਈ ਸੋਲਿਊਸ਼ਨ ਕਰਨ ਦੀ ਕੋਸ਼ਿਸ਼ ਕਰਦੇ ਆ, ਮੈਂ ਆਪਣੀ ਟੀਮ ਦੇ ਨਾਲ ਗੱਲ ਕਰਦੀ ਆ ਤੇ ਅਸੀਂ ਜੇ ਹੋ ਸਕਿਆ ਤੁਹਾਡੀ ਸੀਟ ਬਿਲਕੁਲ ਜ਼ਰੂਰ ਚੇਂਜ ਕਰਾਂਗੇ। ਸਾਰੀ ਟੀਮ ਦੇ ਨਾਲ ਗੱਲ ਕੀਤੀ ਜਾਂਦੀ ਆ, ਅਥਾਰਟੀਜ਼ ਤੱਕ ਇਹ ਗੱਲ ਪਹੁੰਚ ਜਾਂਦੀ ਆ ਕਿ ਐਰੋਪਲੇਨ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਔਰਤ ਬੈਠੀ ਆ ਜਿਹਨੂੰ ਆਪਣੇ ਨਾਲ ਬੈਠੇ ਅਪਾਹਜ ਵਿਅਕਤੀ ਤੋਂ ਪ੍ਰੋਬਲਮ ਆ। ਐਰੋਪਲੇਨ ਦੇ ਪਾਇਲਟ ਤੱਕ ਵੀ ਇਹ ਗੱਲ ਪਹੁੰਚਦੀ ਆ। ਸੋ ਏਅਰਲਾਈਨਜ਼ ਦੀ ਸਾਰੀ ਟੀਮ ਇਸ ਕੋਸ਼ਿਸ਼ ਦੇ ਵਿੱਚ ਲੱਗ ਜਾਂਦੀ ਆ ਕਿ ਇਕਨੋਮੀ ਕਲਾਸ ਦੇ ਵਿੱਚ ਕੋਈ ਹੋਰ ਸਪੇਅਰ ਸੀਟ ਮਿਲ ਜੇ, ਪਰ ਕੋਈ ਵੀ ਸਪੇਅਰ ਸੀਟ ਨਹੀਂ ਮਿਲਦੀ ਉੱਥੇ। ਇੱਕ ਬਿਜ਼ਨਸ ਕਲਾਸ ਦੇ ਵਿੱਚ ਸੀਟ ਆ ਜਿਹੜੀ ਉਹ ਸਪੇਅਰ ਪਈ ਸੀ ਤੇ ਉਹ ਜਦੋਂ ਕਨਫਰਮ ਹੋ ਜਾਂਦਾ ਕਿ ਬਿਜ਼ਨਸ ਕਲਾਸ ਦੇ ਵਿੱਚ ਇੱਕ ਸੀਟ ਹੈਗੀ ਆ, ਤਾਂ ਜਿਹੜਾ ਪਾਇਲਟ ਸੀਗਾ, ਇੱਕ ਪਾਇਲਟ ਦੋ ਦੇ ਵਿੱਚੋਂ, ਉਹ ਉੱਠ ਕੇ ਆਪ ਆਉਂਦਾ ਵਾ ਲੋਕਾਂ ਦੇ ਵਿੱਚ, ਪੈਸੰਜਰਸ ਦੇ ਵਿੱਚ, ਤੇ ਮਾਈਕ ਲੈ ਕੇ ਇੱਕ ਅਨਾਉਂਸਮੈਂਟ ਕਰਨਾ ਚਾਹੁੰਦਾ ਵਾ। ਉਹ ਅਨਾਉਂਸਮੈਂਟ ਇਹ ਕਰਦਾ ਕਿ ਏਅਰਲਾਈਨਜ਼ ਜੋ ਸਾਡੀ ਆ, ਇਹਦੀ ਹਿਸਟਰੀ ਦੇ ਵਿੱਚ ਅੱਜ ਅਸੀਂ ਉਹ ਕਰਨ ਲੱਗੇ ਆ ਜੋ ਕਦੇ ਵੀ ਨਹੀਂ ਹੋਇਆ। ਉਹ ਕਹਿੰਦਾ ਜੀ ਅਸੀਂ ਅੱਜ ਇੱਕ ਇਕਨੋਮੀ ਕਲਾਸ ਦੇ ਪੈਸੰਜਰ ਨੂੰ ਬਿਜ਼ਨਸ ਕਲਾਸ ਦੇ ਵਿੱਚ ਸ਼ਿਫਟ ਕਰਨ ਲੱਗੇ ਆ।
ਉਹ ਔਰਤ ਬਹੁਤ ਖੁਸ਼ ਹੁੰਦੀ ਆ ਵੀ ਬਹੁਤ ਵਧੀਆ ਸਰਵਿਸ ਆ ਏਅਰਲਾਈਨਸ ਦੀ ਕਿ ਮੇਰੀ ਗੱਲ ਦਾ ਇਹਨਾਂ ਨੇ ਇੰਨਾ ਖਿਆਲ ਰੱਖਿਆ ਤੇ ਉਹ ਖਿਆਲ ਇੰਨਾ ਰੱਖਿਆ ਕਿ ਅਨਾਉਂਸਮੈਂਟ ਕਰਕੇ ਮੈਨੂੰ ਬਿਜ਼ਨਸ ਕਲਾਸ ਦੇ ਵਿੱਚ ਸ਼ਿਫਟ ਕਰਨਗੇ। ਪਰ ਜਦੋਂ ਉਹ ਪਾਇਲਟ ਸਾਰਾ ਕੁਝ ਇਹ ਦੱਸਦਾ ਵਾ ਤੇ ਉਹ ਕਹਿੰਦਾ ਵਾ ਕਿ ਅਸੀਂ ਬਿਜ਼ਨਸ ਕਲਾਸ ਦੇ ਵਿੱਚ ਸ਼ਿਫਟ ਤਾਂ ਜ਼ਰੂਰ ਕਰਾਂਗੇ, ਪਰ ਉਹ ਮੈਡਮ ਨੂੰ ਨਹੀਂ, ਜਿਹੜੇ ਉਹਨਾਂ ਦੇ ਨਾਲ ਬੈਠੇ ਨੇ ਅਪਾਹਜ ਵਿਅਕਤੀ ਜੋ ਹੈਂਡੀਕੈਪਡ ਨੇ, ਉਹਨਾਂ ਨੂੰ ਅਸੀਂ ਬਿਜ਼ਨਸ ਕਲਾਸ ਦੇ ਵਿੱਚ ਸ਼ਿਫਟ ਕਰਾਂਗੇ। ਉਹ ਔਰਤ ਬਹੁਤ ਹੈਰਾਨ ਹੁੰਦੀ ਆ ਤੇ ਦੇਖਦੀ ਆ ਵੀ ਆਹ ਕੀ ਹੋ ਗਿਆ। ਤੇ ਉਹ ਪਾਇਲਟ ਦੱਸਦਾ ਕਿ ਪ੍ਰੋਬਲਮ ਮੈਡਮ ਨੂੰ ਆ, ਇਹਨਾਂ ਨੂੰ ਨਾਲਦਿਆਂ ਤੋਂ ਪ੍ਰੋਬਲਮ ਆ, ਇਹ ਕੋਈ ਜ਼ਰੂਰੀ ਨਹੀਂ ਕਿ ਅਸੀਂ ਇਹਨਾਂ ਦੀ ਸੀਟ ਚੇਂਜ ਕਰੀਏ, ਅਸੀਂ ਉਹਨਾਂ ਦੀ ਸੀਟ ਚੇਂਜ ਕਰਾਂਗੇ, ਉਹਨਾਂ ਨੂੰ ਸ਼ਿਫਟ ਕਰਾਂਗੇ। ਤੇ ਉਹਨਾਂ ਨੂੰ ਕਿਹਾ ਜਾਂਦਾ ਵਾ ਅਪਾਹਜ ਵਿਅਕਤੀ ਨੂੰ ਕਿ ਉਹ ਉੱਠ ਕੇ ਆ ਜਾਣ ਤੇ ਉਹਨਾਂ ਨੂੰ ਅਸੀਂ ਕੰਫਰਟੇਬਲੀ ਦੂਜੇ ਪਾਸੇ ਸ਼ਿਫਟ ਕਰ ਦਈਏ। ਜਦੋਂ ਉੱਠਦੇ ਨੇ, ਸਾਰੀਆਂ ਜਿਹੜੀਆਂ ਸਵਾਰੀਆਂ ਨੇ ਉਹ ਤਾੜੀਆਂ ਮਾਰਦੀਆਂ ਨੇ, ਬਹੁਤ ਉੱਥੇ ਗੂੰਜ ਜਾਂਦੀਆਂ ਨੇ ਤਾੜੀਆਂ। ਤੇ ਜਦੋਂ ਉਹ ਪਾਇਲਟ ਦੇ ਕੋਲ ਪਹੁੰਚਦਾ ਵਿਅਕਤੀ ਤਾਂ ਮਾਈਕ ਲੈਣਾ ਚਾਹੁੰਦਾ ਵਾ, ਕੁਝ ਬੋਲਣਾ ਚਾਹੁੰਦਾ ਵਾ। ਉਹ ਕਹਿੰਦਾ ਹੈ ਮਾਈਕ ਫੜ ਕੇ ਕਿ ਇਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਮੇਰੀਆਂ ਬਾਹਾਂ ਨਹੀਂ ਆ, ਮੈਂ ਫੌਜ ਦੇ ਵਿੱਚੋਂ ਰਿਟਾਇਰਡ ਅਫਸਰ ਹਾਂ। ਇੱਕ ਦੇਸ਼ ਦੇ ਲਈ ਮੈਂ ਜੰਗ ਲੜੀ, ਉੱਥੇ ਬੰਬ ਬਲਾਸਟ ਹੋਇਆ ਤੇ ਮੇਰੀਆਂ ਦੋਨੋਂ ਬਾਹਾਂ ਖਤਮ ਹੋ ਗਈਆਂ ਸੀ। ਪਰ ਮੈਨੂੰ ਮਾਣ ਬੜਾ ਸੀਗਾ ਆਪਣੇ ਆਪ ਤੇ ਕਿ ਮੈਂ ਦੇਸ਼ ਦੇ ਲੋਕਾਂ ਦੀ ਰੱਖਿਆ ਦੇ ਲਈ ਆਪਣੀਆਂ ਇਹ ਬਾਹਾਂ ਕੁਰਬਾਨ ਕੀਤੀਆਂ। ਪਰ ਜਦੋਂ ਮੈਂ ਇਸ ਲੇਡੀ ਦਾ ਬਿਹੇਵੀਅਰ ਦੇਖ ਰਿਹਾ ਸੀ, ਮੈਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਕਿ ਮੈਂ ਇਹੋ ਜਿਹੇ ਲੋਕਾਂ ਦੇ ਲਈ ਲੜਦਾ ਰਿਹਾ, ਕਿ ਇਹੋ ਜਿਹੇ ਲੋਕਾਂ ਦੇ ਲਈ ਮੈਂ ਆਪਣੀਆਂ ਬਾਹਾਂ ਗਵਾ ਲਈਆਂ। ਪਰ ਜਦੋਂ ਮੇਰੇ ਖੜ੍ਹੇ ਹੋਣ ਤੇ ਤੁਸੀਂ ਤਾੜੀਆਂ ਮਾਰੀਆਂ ਤਾਂ ਫੇਰ ਮੈਨੂੰ ਮਾਣ ਹੋਇਆ ਕਿ ਇੱਥੇ ਕਦਰ ਪਾਉਣ ਵਾਲੇ ਲੋਕ ਵੀ ਬੈਠੇ ਆ। ਉਹ ਔਰਤ ਇੰਨੀ ਕੁ ਸ਼ਰਮਿੰਦਾ ਹੁੰਦੀ ਆ, ਉਹ ਜਿਹੜੀ ਖੂਬਸੂਰਤ ਔਰਤ ਸੀ, ਕਿ ਕੋਈ ਹੱਦ ਹੀ ਨਹੀਂ ਉਹਦੀ ਸ਼ਰਮਿੰਦਗੀ ਦੀ। ਬਹੁਤ ਆਪਣੇ ਆਪ ਦੇ ਵਿੱਚ ਗਿਲਟੀ ਫੀਲ ਕਰਦੀ ਆ, ਬਹੁਤ ਹੀ ਇਨਸਲਟ ਆਪਣੀ ਫੀਲ ਕਰਦੀ ਆ ਉਹ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ ਤੇ ਆਪਾਂ ਨੂੰ ਸਿੱਖਿਆ ਇਹ ਦਿੰਦੀ ਆ ਕਿ ਤੁਹਾਡੀ ਜਿਹੜੀ ਬਾਹਰਲੀ ਖੂਬਸੂਰਤੀ ਆ, ਉਹ ਜ਼ਰੂਰੀ ਨਹੀਂ ਆ ਕਿ ਉਹ ਸਾਰਿਆਂ ਨੂੰ ਮੋਹ ਲੂਗੀ ਤੇ ਉਹ ਤੁਹਾਨੂੰ ਸਾਰੇ ਤੁਹਾਡੀ ਬਾਹਰਲੀ ਖੂਬਸੂਰਤੀ ਦੇ ਨਾਲ ਚੰਗਾ ਕਹਿਣਗੇ। ਤੁਹਾਡੀ ਇਨਰ ਜਿਹੜੀ ਬਿਊਟੀ ਆ, ਉਹ ਕਾਊਂਟ ਹੋਣੀ ਆ। ਤੁਸੀਂ ਕਿਸੇ ਦੇ ਨਾਲ ਕਿੱਦਾਂ ਦਾ ਵਿਹਾਰ ਕਰਦੇ ਹੋ, ਕਿੱਦਾਂ ਲੋਕਾਂ ਦੇ ਵਿੱਚ ਵਿਚਰਦੇ ਹੋ, ਕਿੱਦਾਂ ਦੀ ਤੁਸੀਂ ਸੋਚ ਦੇ ਮਾਲਕ ਹੋ, ਇਹਨੇ ਡਿਸਾਈਡ ਕਰਨਾ ਕਿ ਤੁਹਾਡੀ ਪਰਸਨੈਲਿਟੀ ਕੀ ਆ। ਸੋਹਣੇ ਤਾਂ ਇੱਥੇ ਬਹੁਤ ਹੀ ਤੁਰੇ ਫਿਰਦੇ ਆ। ਸੋ ਚੰਗੀ ਸੋਚ, ਹਰੇਕ ਦੀ ਰਿਸਪੈਕਟ ਕਰਨ ਵਾਲੀ ਸੋਚ, ਹਰੇਕ ਦੀ ਕਦਰ ਪਾਉਣ ਵਾਲੀ ਸੋਚ ਤੁਹਾਡੀ ਹੋਣੀ ਚਾਹੀਦੀ ਆ, ਤਾਂ ਤੁਹਾਨੂੰ ਇਸ ਸਮਾਜ ਦੇ ਵਿੱਚ ਇੱਜ਼ਤ ਮਿਲਣੀ ਆ। ਕੱਲੀ ਆਪਣੀ ਖੂਬਸੂਰਤੀ ਆ ਜਿਹੜੀ, ਉਹਦੇ ਨਾਲ ਤੁਸੀਂ ਇਹ ਦੁਨੀਆ ਨਹੀਂ ਜਿੱਤ ਸਕਦੇ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਬਹੁਤ ਜਲਦੀ ਹਾਜ਼ਰ ਹੋਣਾ।